ਮੈਂ ਪਰਸਨਲੀ ਫੀਲ ਕਰਦੀ ਹਾਂ ਕਿ ਯੰਗ ਗਰਲਸ ਜਿਹੜੀਆਂ ਹੈਗੀਆਂ, ਉਹਨਾਂ ਨੂੰ ਇੱਕ ਹੈਲਦੀ ਲਾਈਫ ਸਟਾਈਲ ਜਿਹੜਾ ਅਪਣਾਉਣਾ ਚਾਹੀਦਾ with healthy diet and drinking lots of water with regular exercise. Infections ਹੋ ਜਾਂਦੀਆਂ ਨੀਚੇ, ਕੋਈ ਵਜਾਈਨਲ ਡਿਸਚਾਰਜ ਹੋ ਰਿਹਾ ਹੈ ਜਾਂ ਨੀਚੋਂ ਕੋਈ ਓਡਰ ਜਾਂ ਸਮੈਲ ਆਉਂਦੀ ਹੈ, ਤਾਂ ਇਹ ਚੀਜ਼ਾਂ ਜਿਹੜੀਆਂ ਹੈਗੀਆਂ ਉਹਨਾਂ ਨੂੰ ਬਚਾਇਆ ਜਾ ਸਕਦਾ ਇਹਦੇ ਤੋਂ। ਔਰ as far as the exercise is concerned, ਤਾਂ ਉਹ ਇੱਕ ਯੋਗਾ ਜਿਹੜਾ ਹੈਗਾ ਉਹ ਕਰ ਸਕਦੇ ਆ ਫਸਟ ਐਂਡ ਸੈਕਿੰਡ ਟ੍ਰਿਮੈਸਟਰ 'ਚ, ਤੇ ਥੋੜ੍ਹੀ ਥੋੜ੍ਹੀ ਐਕਸਰਸਾਈਜ਼ ਵਾਕ ਕਰ ਸਕਦੇ ਆ, ਥੋੜ੍ਹੀਆਂ ਫਲੈਕਸਿੰਗ ਐਕਸਰਸਾਈਜ਼ਸ ਕਰ ਸਕਦੀਆਂ, ਜਿਹੜੀਆਂ ਕਿ ਉਹਨਾਂ ਨੂੰ ਬਾਅਦ ਚ ਨੌਰਮਲ ਡਿਲਿਵਰੀ ਹੋਣ 'ਚ ਹੈਲਪ ਹੋ ਸਕੇ ਉਹਨਾਂ ਦੀ। ਪਰ ਅੱਜ ਕੱਲ੍ਹ ਦੇਖਿਆ ਗਿਆ ਕਿ ਲੜਕੀਆਂ 'ਚ ਸਹਿਣਸ਼ੀਲਤਾ ਇੰਨੀ ਘੱਟ ਹੈ ਕਿ ਉਹ ਪਹਿਲਾਂ ਹੀ ਕਹਿ ਦਿੰਦੀਆਂ ਕਿ ਵੀ ਅਸੀਂ ਨੌਰਮਲ ਡਿਲਿਵਰੀ ਨਹੀਂ ਕਰਾਉਣੀ, ਅਸੀਂ ਸਿਜ਼ੇਰੀਅਨ ਹੀ ਕਰਾਉਣਾ, ਅਸੀਂ ਦਰਦਾਂ ਨਹੀਂ ਲੈਣੀਆਂ।
ਪ੍ਰੋਗਰਾਮ ਹੈਲਥ Charcha ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਤੁਸੀਂ ਜਾਣਦੇ ਹੋ, ਅਸੀਂ ਹਰ ਹਫਤੇ ਕੋਈ ਨਾ ਕੋਈ ਨਵੇਂ ਵਿਸ਼ੇ ਦੇ ਉੱਤੇ ਹੈਲਥ Charcha ਕਰਦੇ ਹਾਂ। ਅੱਜ ਦਾ ਵਿਸ਼ਾ ਹੈ ਗਾਇਨੀ, ਜੋ ਕਿ ਆਪਾਂ ਦੇਖਦੇ ਹਾਂ ਵੀ ਕਾਫੀ ਅੱਜ ਕੱਲ੍ਹ ਯੰਗੈਸਟ ਲੜਕੀਆਂ ਨੂੰ ਵੀ ਦਿੱਕਤ ਆ ਰਹੀ ਹੈ, ਕਾਫੀ ਪ੍ਰੋਬਲਮ ਆ ਰਹੀ ਹੈ। ਸਾਡੇ ਕੋਲ ਅੱਜ SPS hospital ਦੇ, ਜੋ ਕਿ ਮਾਡਲ ਟਾਊਨ ਵਿਖੇ ਮੈਡ ਸੈਂਟਰ ਹੈ, ਉਹਨਾਂ ਦੇ ਉੱਥੇ ਦੇ ਸੀਨੀਅਰ ਡਾਕਟਰ, ਗਾਇਨੀ ਦੇ ਸੀਨੀਅਰ ਡਾਕਟਰ, ਡਾਕਟਰ ਦਮਨਦੀਪ ਕੌਰ ਜੀ ਸਾਡੇ ਨਾਲ ਮੌਜੂਦ ਨੇ। ਡਾਕਟਰ ਸਾਹਿਬ, ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਤੁਹਾਡਾ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਫਿਰ
ਮੈਂ doctor Damandeep, Med Centre Model Town SPS ਕੰਮ ਕਰ ਰਹੀ ਹਾਂ। ਤਾਂ ਸਾਡੇ ਕੋਲ ਇੱਥੇ ਜਨਰਲੀ ਗਾਇਨੀ ਦੇ ਪੇਸ਼ੈਂਟਸ ਆਉਂਦੇ ਆ, ਯੰਗ ਗਰਲਸ ਵੀ ਆਉਂਦੀਆਂ ਐਂਡ ਰੀਪਰੋਡਕਟਿਵ ਏਜ ਗਰੁੱਪ ਦੀਆਂ ਲੇਡੀਜ਼ ਵੀ ਆਉਂਦੀਆਂ। ਤੇ ਮੈਂ ਪਰਸਨਲੀ ਫੀਲ ਕਰਦੀ ਹਾਂ ਕਿ ਯੰਗ ਗਰਲਸ ਜਿਹੜੀਆਂ ਹੈਗੀਆਂ, ਉਹਨਾਂ ਨੂੰ ਇੱਕ ਹੈਲਦੀ ਲਾਈਫ ਸਟਾਈਲ ਜਿਹੜਾ ਅਪਣਾਉਣਾ ਚਾਹੀਦਾ with healthy diet and drinking lots of water with regular exercise. ਇਹ ਜ਼ਰੂਰੀ ਹੈ ਤਾਂ ਕਿ ਉਹ ਜਿਹੜੀਆਂ ਛੋਟੀਆਂ ਛੋਟੀਆਂ ਉਹਨਾਂ ਨੂੰ ਪ੍ਰੋਬਲਮ ਹੈ, ਇਨਫੈਕਸ਼ਨਸ ਹੋ ਜਾਂਦੀਆਂ ਨੀਚੇ, ਕੋਈ ਵਜਾਈਨਲ ਡਿਸਚਾਰਜ ਹੋ ਰਿਹਾ ਹੈ ਜਾਂ ਨੀਚੋਂ ਕੋਈ ਓਡਰ ਜਾਂ ਸਮੈਲ ਆਉਂਦੀ ਹੈ, ਤਾਂ ਇਹ ਚੀਜ਼ਾਂ ਜਿਹੜੀਆਂ ਹੈਗੀਆਂ ਉਹਨਾਂ ਨੂੰ ਬਚਾਇਆ ਜਾ ਸਕਦਾ ਇਹਦੇ ਤੋਂ, ਯੰਗ ਗਰਲਸ ਨੂੰ।
ਡਾਕਟਰ ਸਾਹਿਬ, ਇੱਕ ਕਾਫੀ ਅੱਜ ਕੱਲ੍ਹ ਪ੍ਰੋਬਲਮ ਆਉਂਦੀ ਹੈ ਮੈਂਸੇਜ ਦੀ ਵੀ ਨਹੀਂ ਸੇਮ ਟਾਈਮ 'ਤੇ ਆਉਂਦੇ ਪੀਰੀਅਡ ਵਗੈਰਾ, ਤਾਂ ਉਸ ਤਰ੍ਹਾਂ ਕਿਵੇਂ, ਕਿਸ ਤਰ੍ਹਾਂ ਕੀ ਕਰਨਾ ਚਾਹੀਦਾ ਜਿਸ ਤਰ੍ਹਾਂ ਕੋਈ ਦਿੱਕਤ ਆਵੇ, ਕੀ ਕਰਨਾ ਚਾਹੀਦਾ?
ਹਾਂਜੀ, ਕੁਛ ਮੈਂਸਿਸ ਦੀ ਪ੍ਰੋਬਲਮ ਵੀ ਇਸ ਤਰ੍ਹਾਂ ਕਈ ਵਾਰੀ ਸਪੋਟਿੰਗ ਬੱਚਿਆਂ ਨੂੰ ਹੁੰਦੀ ਰਹਿੰਦੀ ਹੈ, ਜਾਂ ਬੜੇ ਹੈਵੀ ਜਾਂ ਪ੍ਰੋਲੋਂਗ ਬਲੀਡਿੰਗ ਹੋ ਰਹੀ ਹੈ ਉਹਨਾਂ ਨੂੰ, ਜਾਂ ਦੋ ਮਾਹਵਾਰੀਆਂ ਦੇ ਵਿੱਚ ਉਹਨਾਂ ਨੂੰ ਬਲੀਡਿੰਗ ਹੁੰਦੀ ਰਹਿੰਦੀ ਹੈ, ਜਾਂ ਬਹੁਤ ਦਰਦ ਹੁੰਦੀ ਹੈ ਮੈਂਸਿਸ ਦੇ ਦੌਰਾਨ। ਤੇ ਇਹ ਸਾਰੀਆਂ ਚੀਜ਼ਾਂ ਲਈ ਜ਼ਰੂਰੀ ਹੈ ਕਿ ਉਹ ਆਪਣੇ ਇੱਕ ਉਹਨਾਂ ਨੇ ਗਾਇਨੋਕੋਲੋਜਿਸਟ ਤੋਂ ਓਪੀਨੀਅਨ ਲੈਣ, ਉਹਨਾਂ ਨੂੰ ਦਿਖਾਉਣ ਤਾਂ ਕਿ ਉਹਨਾਂ ਦੀ ਹੈਲਪ ਕਰ ਸਕਣ ਇਸ ਚੀਜ਼ ਲਈ। ਔਰ ਇਹਨਾਂ ਚੀਜ਼ਾਂ 'ਚ ਵੀ ਅਗਰ ਰੈਗੂਲਰ ਬੱਚੇ ਐਕਸਰਸਾਈਜ਼ ਕਰਦੇ ਹੈ ਔਰ ਹੈਲਦੀ ਡਾਈਟ ਲੈਂਦੇ ਹੈ ਤਾਂ ਇਹ ਪ੍ਰੋਬਲਮਸ ਘੱਟ ਆਉਂਦੀਆਂ। ਹਾਂ, ਕੋਈ ਅੰਦਰ ਪੈਥੋਲੋਜੀਕਲ ਪ੍ਰੋਬਲਮ ਹੋਏ ਤਾਂ ਉਹਦੇ ਲਈ ਗਾਇਨੋਕੋਲੋਜਿਸਟ ਹੀ ਹੈਲਪ ਕਰ ਸਕਦੀ ਹੈ ਉਹਨਾਂ ਦੀ।
ਡਾਕਟਰ ਸਾਹਿਬ, ਜਿਵੇਂ ਗਰਭਵਤੀ ਔਰਤਾਂ ਹੁੰਦੀਆਂ ਨੇ, ਉਹਨਾਂ ਨੂੰ ਕਿਸ ਤਰ੍ਹਾਂ ਦੀ ਖੁਰਾਕ ਖਾਣੀ ਚਾਹੀਦੀ ਹੈ, ਕਿਸ ਤਰ੍ਹਾਂ ਦਾ ਖਾਣ ਪੀਣ, ਜਾਂ ਕੋਈ ਐਕਸਰਸਾਈਜ਼ ਕਰ ਸਕਦੀਆਂ ਵਾ, ਉਹਦੇ ਬਾਰੇ ਕੁਝ ਦੱਸਿਆ ਜਾਵੇ।
ਖੁਰਾਕ ਤੋਂ ਇਸ ਤਰ੍ਹਾਂ ਕਿ ਉਹਨਾਂ ਨੂੰ ਜ਼ਿਆਦਾ ਜਿਹੜੀ ਆਇਰਨ ਰਿਚ ਹੈਗੀਆਂ, ਜਿਹੜੀਆਂ ਤਾਕਤ ਵਾਲੀਆਂ ਹੈਗੀਆਂ, ਉਹ ਹਰੀਆਂ ਸਬਜ਼ੀਆਂ ਹੋ ਗਈਆਂ, ਗ੍ਰੀਨ ਵੈਜੀਟੇਬਲਸ ਔਰ ਕੁਛ ਨਟਸ ਹੋ ਗਏ, ਸੀਡਸ ਹੋ ਗਏ, ਔਰ ਅੱਛਾ ਖਾਣ ਪਾਣ ਜਿਹਦੇ 'ਚ ਹਾਈ ਪ੍ਰੋਟੀਨ ਹੋਏ, ਉਹ ਲੈਣੀ ਚਾਹੀਦੀ ਹੈ। ਔਰ as far as the exercise is concern ਤਾਂ ਉਹ ਇੱਕ ਯੋਗਾ ਜਿਹੜਾ ਹੈਗਾ ਉਹ ਕਰ ਸਕਦੇ ਆ ਫਸਟ ਐਂਡ ਸੈਕਿੰਡ ਟ੍ਰਿਮੈਸਟਰ 'ਚ, ਤੇ ਥੋੜ੍ਹੀ ਥੋੜ੍ਹੀ ਐਕਸਰਸਾਈਜ਼ ਵਾਕ ਕਰ ਸਕਦੇ ਆ, ਥੋੜ੍ਹੀਆਂ ਫਲੈਕਸਿੰਗ ਐਕਸਰਸਾਈਜ਼ਸ ਕਰ ਸਕਦੀਆਂ ਜਿਹੜੀਆਂ ਕਿ ਉਹਨਾਂ ਨੂੰ ਬਾਅਦ 'ਚ ਨੌਰਮਲ ਡਿਲਿਵਰੀ ਹੋਣ 'ਚ ਹੈਲਪ ਹੋ ਸਕੇ ਉਹਨਾਂ ਦੀ।
ਡਾਕਟਰ ਸਾਹਿਬ, ਸਰਦੀਆਂ ਦੇ ਵਿੱਚ ਕੀ ਧਿਆਨ ਰੱਖਣਾ ਚਾਹੀਦਾ ਇਸ ਤਰ੍ਹਾਂ ਗਰਭਵਤੀ ਔਰਤਾਂ ਨੂੰ?
ਲਾਈਕ ਐਨੀ ਅਦਰ ਪਰਸਨ, ਆਪਣੇ ਆਪ ਨੂੰ ਠੰਡ ਤੋਂ ਬਚਾ ਕੇ ਰੱਖਣ ਤੇ ਆਪਣਾ ਐਕਸਰਸਾਈਜ਼ ਤਾਂ ਖੈਰ ਅਸੀਂ ਠੰਡ 'ਚ ਵੀ ਕਹਾਂਗੇ ਕਿ ਉਹਨਾਂ ਨੂੰ ਜ਼ਰੂਰ ਮੂਵ ਅਬਾਊਟ ਕਰਨਾ ਚਾਹੀਦਾ and they should take healthy diet, that is important.
Doctor ਸਾਹਿਬ, ਇੱਕ ਆਮ ਮੈਂ ਤੁਹਾਨੂੰ ਬਹੁਤ ਇੰਪੋਰਟੈਂਟ ਕੁਐਸਚਨ ਆ, ਜਿਵੇਂ ਆਪਾਂ ਪਹਿਲਾਂ ਸੁਣਦੇ ਹੁੰਦੇ ਸੀ ਵੀ ਨੌਰਮਲ ਡਿਲਿਵਰੀ ਬਹੁਤ ਕਾਫੀ ਜ਼ਿਆਦਾ ਹੁੰਦੀ ਸੀ, ਅੱਜ ਕੱਲ੍ਹ ਸਿਜ਼ੇਰੀਅਨ ਹੋ ਰਿਹਾ ਵੀ ਆਪਣਾ ਵੱਡੇ ਆਪਰੇਸ਼ਨ ਦਾ ਕਹਿ ਦਿੰਦੇ ਵੀ ਉਹਦੇ ਨਾਲ ਬੱਚੇ ਹੁੰਦੇ ਨੇ, ਕੀ ਕਾਰਨ ਇਹਦੇ ਪਿੱਛੇ, ਕਿਉਂ, ਕਿਸ ਤਰ੍ਹਾਂ, ਕਿਉਂ, ਕੀ ਦਿੱਕਤ?
ਦੇਖੋ, ਕੁਛ ਤਾਂ ਜੇ ਜਿਹੜੀਆਂ ਗਾਇਨੀ ਦੀਆਂ ਇੰਡੀਕੇਸ਼ਨਸ ਹੈ ਕਿ ਉਹਦੀ ਪੈਲਵਿਸ ਹੀ ਤੰਗ ਹੈ, ਹੈ ਨਾ, ਜਾਂ ਬਿਗ ਸਾਈਜ਼ ਬੇਬੀ ਹੈ, ਜਾਂ ਕੋਈ ਪਹਿਲੀ ਵਾਰੀ ਬੱਚਾ ਜਿਹੜਾ ਐਲਡਰਲੀ ਏਜ ਹੋ ਰਿਹਾ, ਉਹਦੇ 'ਚ ਸਿਜ਼ੇਰੀਅਨ ਹੋਣਾ ਜਿਹੜਾ ਹੈਗਾ this is indicated. ਪਰ ਅੱਜ ਕੱਲ੍ਹ ਦੇਖਿਆ ਗਿਆ ਕਿ ਲੜਕੀਆਂ 'ਚ ਸਹਿਣਸ਼ੀਲਤਾ ਇੰਨੀ ਘੱਟ ਹੈ ਕਿ ਉਹ ਪਹਿਲਾਂ ਹੀ ਕਹਿ ਦਿੰਦੀਆਂ ਕਿ ਵੀ ਅਸੀਂ ਨੌਰਮਲ ਡਿਲਿਵਰੀ ਨਹੀਂ ਕਰਾਉਣੀ, ਅਸੀਂ ਸਿਜ਼ੇਰੀਅਨ ਹੀ ਕਰਾਉਣਾ, ਅਸੀਂ ਦਰਦਾਂ ਨਹੀਂ ਲੈਣੀਆਂ, ਔਰ ਅਸੀਂ ਨਹੀਂ ਚਾਹੁੰਦੇ ਕਿ ਸਾਡੇ ਨੀਚੇ ਜਿਹੜਾ ਹੈਗਾ ਉਹ ਕਿਸੇ ਵੀ ਕਿਸਮ ਦੀ ਕੋਈ ਪ੍ਰੋਬਲਮ ਆਏ, ਵੀ ਜਸਟ ਵਾਂਟ ਕਿ ਸਾਡਾ ਸਿਜ਼ੇਰੀਅਨ ਕਰਤਾ ਜਾਏ।
ਬਹੁਤ ਬਹੁਤ ਧੰਨਵਾਦ ਡਾਕਟਰ ਸਾਹਿਬ ਤੁਹਾਡਾ, ਤੁਸੀਂ ਅੱਜ ਸਾਡੇ ਪ੍ਰੋਗਰਾਮ ਦੇ ਵਿੱਚ ਹਾਜ਼ਰ ਹੋਏ ਹੋ, ਤੁਸੀਂ ਲੋਕਾਂ ਨੂੰ ਕਾਫੀ ਜਾਣਕਾਰੀ ਦਿੱਤੀ ਹੈ। ਫਿਰ ਵੀ ਮੈਂ ਦਰਸ਼ਕਾਂ ਨੂੰ ਬੇਨਤੀ ਕਰਨਾ ਚਾਹੂੰ, ਕਿਸੇ ਨੂੰ ਵੀ ਕਿਸੇ ਕਿਸਮ ਦੀ ਕੋਈ ਦਿੱਕਤ, ਕੋਈ ਪ੍ਰੋਬਲਮ ਆਉਂਦੀ ਹੈ ਤਾਂ ਉਹਨਾਂ ਨੂੰ ਗਾਇਨੀ ਦੇ ਡਾਕਟਰ ਨਾਲ ਸਲਾਹ ਜ਼ਰੂਰ ਲੈਣੀ ਚਾਹੀਦੀ ਹੈ। ਸਾਡੇ SPS hospital ਵਿਖੇ, ਜਿਵੇਂ ਕਿ ਤੁਸੀਂ ਜਾਣਦੇ ਹੋ, SPS hospital Sherpur ਚੌਂਕ ਕਾਫੀ ਵੱਡਾ ਵਾ, ਉੱਥੇ ਗਾਇਨੀ ਦੇ ਡਾਕਟਰ ਬਹਿੰਦੇ ਨੇ ਅਤੇ ਇਹ ਡਾਕਟਰ ਦਮਨਦੀਪ ਜੀ ਸਾਡੇ ਮਾਡਲ ਟਾਊਨ ਮੇਨ ਰੋਡ ਦੇ ਉੱਤੇ ਜਿਹੜਾ ਕਿ SPS hospital ਨੇ ਮੈਡ ਸੈਂਟਰ ਬਣਾਇਆ ਵਾ, ਉੱਥੇ ਮੌਜੂਦ ਹੁੰਦੇ ਨੇ। ਇਸ ਸਾਰਾ ਦਿਨ ਉਹ ਇੱਥੇ ਰਹਿੰਦੇ ਨੇ। ਕਿਸੇ ਨੂੰ ਵੀ ਕੋਈ ਦਿੱਕਤ ਆਉਂਦੀ ਹੈ ਤਾਂ ਡਾਕਟਰ ਸਾਹਿਬ ਨਾਲ ਸਲਾਹ ਕਰਨਾ। ਡਾਕਟਰ ਸਾਹਿਬ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ। ਸਤਿ ਸ਼੍ਰੀ ਅਕਾਲ।
Thank you so much.